ਜਿਵੇਂ ਕਹਿੰਦੇ ਮੱਝ ਤਾਂ ਜਾ ਰਹੀ ਹੈ, ਨਾਲ ਸੰਗਲ ਵੀ ਲੈ ਗਈ।
ਸਿਕੰਦਰ ਸਿੰਘ ਮਲੂਕਾ ਆਪ ਸ਼ਾਮਲ ਨਹੀਂ ਹੋਏ, ਇਨਡਾਇਰੈਕਟ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਸ਼ਾਮਲ ਕਰਵਾ ਲਿਆ।
ਅਤੇ ਤਾਂ ਬੱਚੇ ਆ, ਮਤਲਬ ਘਰ ਵਾਲਾ ਅਤੇ ਘਰ ਵਾਲੀ ਦਾ ਵੀ ਅੱਡ ਅੱਡ ਰਸਤੇ ਹੋ ਜਾਂਦੇ ਆ।
ਪਰਮਪਾਲ ਕੌਰ ਉਹਨਾਂ ਨੂੰ ਤਾਂ ਅਕਾਲੀ ਦਲ ਨੇ ਹੀ ਸਭ ਕੁਝ ਦਿੱਤਾ, ਕਹਿੰਦੇ ਯੋਗਤਾ ਵੀ ਨਹੀਂ ਸੀ, ਫਿਰ ਵੀ ਅਕਾਲੀ ਦਲ ਨੇ ਉਹਨਾਂ ਨੂੰ ਆਈਏਐਸ ਤੱਕ ਬਣਾਇਆ, ਤਾਂ ਕਹਿੰਦੇ ਉਸੇ ਚੀਜ਼ ਦਾ ਹੀ ਨਹੀਂ ਉਹਨਾਂ ਨੇ ਤਾਂ ਮੁੱਲ ਪਾਇਆ।
ਲੜਕੀਆਂ ਦੂਜੇ ਪਰਿਵਾਰਾਂ 'ਚੋਂ ਆਉਂਦੀਆਂ, ਉਸ ਪਰਿਵਾਰ ਦੀ ਵਿਰਾਸਤ ਤਾਂ ਹੁੰਦੀਆਂ ਨਹੀਂ ਅਤੇ ਕੁਦਰਤੀ ਤੌਰ 'ਤੇ ਉਹ ਆਪਣੀ ਹੋਰ ਸੋਚ ਲੈ ਕੇ ਆਈਆਂ ਹੁੰਦੀਆਂ।
ਕਾਂਗਰਸੀ ਵੀ ਇਹ ਕਹਿ ਰਹੇ ਨੇ ਕਿ ਮਲੂਕਾ ਵੀ ਅਕਾਲੀ ਦਲ ਨੂੰ ਤੋੜ ਵਿਛੋੜਾ ਕਰਕੇ ਬੀਜੇਪੀ ਦੇ ਵਿੱਚ ਹੀ ਜਾਣ।
ਹੱਥ ਜ਼ੋਰ ਕਰ ਦੇਖੇ ਸੋਈ, ਜਿਹਦੇ ਹੱਥ ਤਾਕਤ ਆ, ਸ਼ਕਤੀ ਆ, ਉਹ ਆਪਣਾ ਉਹਦਾ ਇਸਤੇਮਾਲ ਕਰਦਾ ਹੀ ਕਰਦਾ।
ਅਲਾਇੰਸ ਤਾਂ ਸਿਰੇ ਨਹੀਂ ਚੜ੍ਹਿਆ, ਇਹ ਤਾਂ ਹੁਣ ਪਰਿਵਾਰਾਂ ਦੇ ਵਿੱਚੋਂ ਬੰਦੇ ਹੀ ਤੋੜ ਤੋੜ ਕੇ ਆਪਣੀ ਪਾਰਟੀ ਸ਼ਾਮਲ ਕਰਵਾਉਣ ਲੱਗ ਗਏ।
ਕਿ ਅੱਜ ਰਾਜਨੀਤੀ ਜਿਸ ਮੋੜ 'ਤੇ ਚਲੀ ਗਈ, ਸ਼ਾਇਦ ਕਦੇ ਕਿਸੇ ਨੇ ਸੋਚਿਆ ਨਹੀਂ ਹੋਵੇਗਾ।
ਕਿੰਨਾ ਕੁਝ ਦਿੱਤਾ ਪਾਰਟੀ ਨੇ ਬਤੌਰ ਸਿਕੰਦਰ ਸਿੰਘ ਮਲੂਕਾ ਉਹਨਾਂ ਨੂੰ ਵੀ, ਭਾਵੇਂ ਉਹ ਕਿੰਨੀ ਵਾਰ ਚੋਣ ਹਾਰੇ, ਫਿਰ ਵੀ ਹਰ ਵਾਰ ਮੌਕੇ ਦਿੱਤੇ ਗਏ ਉਹਨਾਂ ਨੂੰ।
ਉਹ ਮਲੂਕਾ ਸਾਹਿਬ ਸੱਚੀ ਗੱਲ ਆ, ਦਿਲੋਂ ਤਾਂ ਨਹੀਂ ਸੀ ਚਾਹੁੰਦੇ, ਪਰ ਬੱਚੇ ਕਈ ਵਾਰੀ ਮਾਂ ਬਾਪ ਤੋਂ ਵੀ ਬਾਹਰੇ ਹੋ ਜਾਂਦੇ ਆ।
ਟਿਕਟਾਂ ਕਦੋਂ ਅਨਾਉਂਸ ਹੋ ਰਹੀਆਂ ਨੇ? ਅਕਾਲੀ ਦਲ ਕਦੋਂ ਅਨਾਉਂਸਮੈਂਟ ਕਰਨ ਜਾ ਰਿਹਾ ਹੈ?
ਅਤੇ ਮੈਨੂੰ ਲੱਗਦੀ ਆ ਵੀ ਵਿਸਾਖੀ ਤੱਕ ਤੈਅ ਹੋ ਜਾਊਗਾ।
ਦਿੱਲੀ 'ਚ ਅੱਜ ਭਾਜਪਾ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਉਹਨਾਂ ਦੇ ਪੁੱਤਰ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਹੈ ਔਰ ਚਰਚਾ ਇਹ ਹੈ ਕਿ ਉਹਨਾਂ ਨੂੰ ਬਠਿੰਡਾ ਸੀਟ ਤੋਂ ਮੈਦਾਨ ਦੇ ਵਿੱਚ ਚੋਣ ਲੜਾਈ ਜਾਊਗੀ। ਹਾਲਾਂਕਿ ਪੰਜਾਬ ਲੋਕ ਸਭਾ ਨੂੰ ਲੈ ਕੇ ਚਰਚਾ ਇਹ ਸੀ ਕਿ ਗੱਠਜੋੜ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ, ਪਰ ਇਹ ਤਸਵੀਰਾਂ, ਇਹ ਸਮੀਕਰਨ ਕੁਝ ਹੋਰ ਹੀ ਬਣਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਇਸੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅਕਾਲੀ ਦਲ ਦੇ senior leader professor Prem Singh Chandumajra ji ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਕਿਵੇਂ ਵੇਖਦੇ ਹੋ? ਗੱਲ ਤਾਂ ਅਲਾਇੰਸ ਦੀ ਚੱਲਦੀ ਸੀਗੀ, ਅਲਾਇੰਸ ਤਾਂ ਸਿਰੇ ਨਹੀਂ ਚੜ੍ਹਿਆ, ਇਹ ਤਾਂ ਹੁਣ ਪਰਿਵਾਰਾਂ ਦੇ ਵਿੱਚੋਂ ਬੰਦੇ ਹੀ ਤੋੜ ਤੋੜ ਕੇ ਆਪਣੀ ਪਾਰਟੀ ਸ਼ਾਮਲ ਕਰਵਾਉਣ ਲੱਗ ਗਏ ਨੇ।
ਦੇਖੋ, ਗੱਲ ਇਹ ਆ ਵੀ ਰਾਜਨੀਤੀ 'ਚ ਇੰਪੋਸੀਬਲ ਕੋਈ ਚੀਜ਼ ਨਹੀਂ ਹੁੰਦੀ, ਹਰ ਚੀਜ਼ ਸੰਭਵ ਹੁੰਦੀ। ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ, ਕਿਉਂਕਿ ਅੱਜ ਵੈਸੇ ਇਸ ਗੱਲ ਦੀ ਹੈਰਾਨੀ ਵੀ ਆ, ਪਰੇਸ਼ਾਨੀ ਵੀ ਆ, ਦੁੱਖ ਵੀ ਆ ਕਿ ਅੱਜ ਰਾਜਨੀਤੀ ਜਿਸ ਮੋੜ 'ਤੇ ਚਲੀ ਗਈ, ਸ਼ਾਇਦ ਕਦੇ ਕਿਸੇ ਨੇ ਸੋਚਿਆ ਨਹੀਂ ਹੋਵੇਗਾ। ਮਤਲਬ ਜਿਵੇਂ ਕਹਿ ਸਕਦੇ ਆ ਵੀ ਆਦਾਨ ਪ੍ਰਦਾਨ ਤਾਂ ਅੱਗੇ ਵੀ ਹੁੰਦੇ ਸੀ ਚੋਣਾਂ ਦੇ ਸਮੇਂ, ਪਰ ਹੁਣ ਤਾਂ ਸਿਰੇ ਹੀ ਲੱਗ ਗਈ ਗੱਲ। ਹੁਣ ਸੀਟਿੰਗ ਐਮ ਪੀ ਮਤਲਬ ਇੱਕ ਨਹੀਂ, ਦੋ ਨਹੀਂ, ਮਤਲਬ ਅੱਧੀ ਅੱਧੀ ਦਰਜਨ ਸੀਟਿੰਗ ਐਮ ਪੀਆਂ ਨੇ ਚਲੇ ਜਾਣਾ। ਫਿਰ ਟਿਕਟਾਂ ਦਿੱਤੇ ਉਮੀਦਵਾਰ, ਮਤਲਬ ਕਿਸੇ ਪਾਰਟੀ ਦੇ ਐਲਾਨਿਆ ਉਮੀਦਵਾਰ ਟਿਕਟ ਲੈ ਕੇ ਦੂਜੀ ਪਾਰਟੀ ਚਲੇ ਜਾਵੇ। ਜਿਵੇਂ ਕਹਿੰਦੇ ਮੱਝ ਤਾਂ ਜਾ ਰਹੀ ਹੈ, ਨਾਲ ਸੰਗਲ ਵੀ ਲੈ ਗਈ। ਇਹ ਇੱਕ ਕਾਰਨ ਜੋ ਮੈਨੂੰ ਨਜ਼ਰ ਆ ਰਿਹਾ ਦੋ, ਇੱਕ ਤਾਂ ਸਿਧਾਂਤਹੀਣ ਰਾਜਨੀਤੀ ਮੁਲਕ 'ਤੇ ਕਬਜ਼ ਹੋ ਗਈ, ਕਾਰਪੋਰੇਟ ਘਰਾਣਿਆਂ ਨੇ, ਮਤਲਬ ਸਰਮਾਏਦਾਰ ਲੋਕਾਂ ਨੇ ਰਾਜਨੀਤੀ 'ਤੇ ਕਬਜ਼ਾ ਕਰ ਲਿਆ ਅਤੇ ਉਹ ਸਿਧਾਂਤਹੀਣ ਲੋਕ ਸਿਰਫ ਵਪਾਰ ਕਰਨ ਲਈ, ਕਾਰੋਬਾਰ ਕਰਨ ਲਈ ਕੋਈ ਵੀ ਦਾਅ ਪੇਚ ਚੱਲਦੇ ਨੇ ਅਤੇ ਉਹਦੇ ਨਾਲ ਕੋਈ ਲੈ ਸਿਧਾਂਤ ਰਹਿੰਦੇ ਨਹੀਂ ਨੇੜੇ ਤੇੜੇ, ਨਾ ਸਿਧਾਂਤ ਦੀ ਕੋਈ ਮਤਲਬ ਇੱਜ਼ਤ ਰਹਿੰਦੀ ਆ। ਇੱਕ ਤਾਂ ਵੱਡਾ ਕਾਰਨ ਇਹ ਹੋਇਆ। ਦੂਜਾ, ਜਿਹੜੀਆਂ ਮੁਲਕ ਦੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਇਹ ਖੇਤਰੀ ਪਾਰਟੀ ਨੂੰ ਖਤਮ ਕਰਨ ਲੱਗੀਆਂ ਨੇ, ਇਹ ਖੇਤਰੀਵਾਦ ਨੂੰ ਨਿਘਾਰਨ ਲੱਗੀਆਂ ਨੇ। ਇਹ ਖੇਤਰੀਵਾਦ ਦਾ ਮੇਰਾ ਖਿਆਲ ਮਹਿਸੂਸ ਕਰ ਰਹੀਆਂ ਨੇ ਕਿ ਇਹਨੂੰ ਖਤਮ ਕਰਕੇ ਉਹਨਾਂ ਦੀ ਦਾਦਾਗਿਰੀ ਚੱਲ ਸਕਦੀ ਆ। ਸੋ ਅੱਜ ਖੇਤਰੀਵਾਦ ਨੂੰ ਖਤਰੇ ਦੀ ਜਿਹੜੀ ਘੰਟੀ ਨਜ਼ਰ ਆ ਰਹੀ ਆ, ਉਹਨੂੰ ਚੈਲੰਜ ਜੇ ਕਿਸੇ ਨੇ ਮੁਲਕ 'ਚ ਕੀਤਾ ਤਾਂ ਅਕਾਲੀਦਲ ਨੇ ਕੀਤਾ ਹਮੇਸ਼ਾ ਹੀ। ਸੋ ਅੱਜ ਵੀ ਅਸੀਂ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਵੀ ਭਾਵੇਂ ਬੀਜੇਪੀ ਨਾਲ ਗੱਲਬਾਤ ਚੱਲ ਰਹੀ ਸੀ, ਪਰ ਜੇ ਗੱਲਬਾਤ ਪਰੇ ਹੋਈ, ਉਹਦਾ ਕਾਰਨ ਵੀ ਇਹੀ ਆ ਵੀ ਜੇ ਅਸੀਂ ਅੱਜ ਕਰ ਲੈਂਦੇ ਤਾਂ ਜਿਹੜਾ ਦੇਸ਼ ਦੇ ਵਿੱਚ ਇੱਕ ਪਹਿਚਾਣ ਸੀ ਅਕਾਲੀਆਂ ਦੀ ਖੇਤਰੀਵਾਦ ਦੀ, ਉਹ ਖਤਮ ਹੋਣ ਦਾ ਖਤਰਾ ਸੀ।
ਪਰ ਕੀ ਲੱਗਦਾ ਭਾਜਪਾ ਇਹੀ ਪਹਿਚਾਣ ਹੀ ਖਤਮ ਹੁਣ ਕਰਨਾ ਚਾਹੁੰਦੀ ਹੈ, ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚੋਂ ਮੈਂਬਰਾਂ ਨੂੰ ਹੀ ਤੋੜਿਆ ਜਾ ਰਿਹਾ ਹੈ? ਸਿੱਧੇ ਤੌਰ ਦੇ ਉੱਤੇ ਜੇ ਆਪਾਂ ਗੱਲ ਕਰੀਏ ਤਾਂ ਸਿਕੰਦਰ ਸਿੰਘ ਮਲੂਕਾ ਆਪ ਸ਼ਾਮਲ ਨਹੀਂ ਹੋਏ, ਇਨਡਾਇਰੈਕਟ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਸ਼ਾਮਲ ਕਰਵਾ ਲਿੱਤਾ।
ਨਹੀਂ, ਇਹ ਤਾਂ ਬਸ ਪਹਿਲੀ ਗੱਲ ਆ ਵੀ ਜਿਸ ਹੱਥ ਜ਼ੋਰ ਕਰ ਦੇਖੇ ਸੋਈ, ਜਿਹਦੇ ਹੱਥ ਤਾਕਤ ਆ, ਸ਼ਕਤੀ ਆ, ਉਹ ਆਪਣਾ ਉਹਦਾ ਇਸਤੇਮਾਲ ਕਰਦਾ ਹੀ ਕਰਦਾ। ਇਕੱਲਾ ਬੀਜੇਪੀ ਨਹੀਂ, ਦੂਜੀਆਂ ਪਾਰਟੀਆਂ ਵੀ ਕਰਦੀਆਂ। ਇਹਦੇ ਤਾਂ ਇਕੱਲਾ ਆਪਾਂ ਬੀਜੇਪੀ 'ਤੇ ਵੀ ਲਾਈਏ ਅਤੇ ਜਿਹੜੀਆਂ ਮਤਲਬ ਹੁਣ ਅੱਜ ਨੈਸ਼ਨਲ ਲੈਵਲ 'ਤੇ ਜਿਹੜੀ ਆ ਇੱਕ ਪਿਰਤ ਚੱਲ ਗਈ, ਮਤਲਬ ਉਹ ਬੜੀ ਨੁਕਸਾਨਦਾਇਕ ਆ।
ਮਲੂਕਾ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ? ਕਿਉਂਕਿ ਜਦੋਂ ਵੀਰਪਾਲ ਪਰਮਪਾਲ ਕੌਰ ਉਹਨਾਂ ਨੇ ਅਸਤੀਫਾ ਹੀ ਦਿੱਤਾ ਸੀ ਤਾਂ ਉਸ ਤੋਂ ਬਾਅਦ ਹੀ ਇਹ ਚਰਚਾਵਾਂ ਸੀ ਕਿ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਬਹੁਤ ਸਾਰਾ ਪਾਰਟੀ ਨੇ ਵੀ ਪ੍ਰੈਸ਼ਰ ਪਾਇਆ, ਤੁਸੀਂ ਵੀ ਸੀਨੀਅਰ ਲੀਡਰ ਸਾਰੇ ਘਰੇ ਉਹਨਾਂ ਦੇ ਗਏ।
ਮਲੂਕਾ ਸਾਹਿਬ ਨਾਲ ਦੇਖੋ, ਮਲੂਕਾ ਸਾਹਿਬ ਸੱਚੀ ਗੱਲ ਆ ਦਿਲੋਂ ਤਾਂ ਨਹੀਂ ਸੀ ਚਾਹੁੰਦੇ, ਪਰ ਬੱਚੇ ਕਈ ਵਾਰੀ ਮਾਂ ਬਾਪ ਤੋਂ ਵੀ ਬਾਹਰੇ ਹੋ ਜਾਂਦੇ ਆ। ਉਹ ਤਾਂ ਮਲੂਕਾ ਸਾਹਿਬ ਨੇ ਆਪ ਵੀ ਯਤਨ ਕੀਤਾ, ਪਾਰਟੀ ਨੇ ਵੀ ਕੀਤਾ ਵੀ ਪਰਿਵਾਰ ਵਿੱਚ ਨਾ ਕੋਈ ਇਹੋ ਜਿਹੀ ਗੱਲ ਜਾਵੇ, ਪਰ ਕਈ ਵਾਰੀ ਬੱਚੇ ਜਿਹੜੇ ਮਾਂ ਬਾਪ ਤੋਂ, ਅੱਜ ਇਹ ਤਾਂ ਬੱਚੇ ਆ, ਮਤਲਬ ਘਰ ਵਾਲਾ ਅਤੇ ਘਰ ਵਾਲੀ ਦਾ ਵੀ ਅੱਡ ਅੱਡ ਰਸਤੇ ਹੋ ਜਾਂਦੇ ਆ। ਸੋ ਇਹ ਤਾਂ ਇੱਕ ਅੱਜ ਸਾਡੇ ਸਿਸਟਮ ਦਾ ਇੱਕ ਮਤਲਬ ਹਿੱਸਾ ਬਣ ਗਈ ਇਹ ਗੱਲ।
ਬਹੁਤ ਸਾਰੇ ਮੀਡੀਆ ਅਦਾਰੇ ਤਾਂ ਅੱਜ ਇਹ ਵੀ ਖਬਰਾਂ ਚਲਾ ਰਹੇ ਸੀ ਕਿ ਮਲੂਕਾ ਵੀ ਜਿਹੜੇ ਨੇ ਉਹ ਸ਼ਾਮਲ ਹੋਣਗੇ, ਹਾਲਾਂਕਿ ਉਹ ਸ਼ਾਮਲ ਨਹੀਂ ਹੁੰਦੇ, ਔਰ ਕਹਿੰਦੇ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜ਼ਰੂਰ ਸ਼ਾਮਲ ਹੋਣਗੇ। ਕਾਂਗਰਸੀ ਵੀ ਇਹ ਕਹਿ ਰਹੇ ਨੇ ਕਿ ਮਲੂਕਾ ਵੀ ਅਕਾਲੀਦਲ ਨੂੰ ਤੋੜ ਵਿਛੋੜਾ ਕਰਕੇ ਬੀਜੇਪੀ ਦੇ ਵਿੱਚ ਹੀ ਜਾਣਗੇ।
ਕਾਂਗਰਸ ਨੂੰ ਤਾਂ ਪਤਾ ਨਹੀਂ ਕਿੱਥੋਂ ਸੁਪਨਾ ਆਉਂਦਾ ਅਤੇ ਕਾਂਗਰਸੀ ਤਾਂ ਆਪਣਾ ਸੰਭਾਲ ਕੇ ਰੱਖਣ। ਕਾਂਗਰਸ ਦੇ ਤਾਂ ਆਪਦੇ ਐਮ ਪੀ ਚਲੇ ਗਏ, ਨਾਲ ਮੱਝ ਗਈ ਨਾਲ ਸੰਗਲ ਲੈ ਗਏ। ਅਤੇ ਇਹ ਜਿਹੜੀ ਹੈ ਕਾਂਗਰਸੀਆਂ ਨੂੰ ਤਾਂ ਕਹਿਣ ਦਾ ਹੱਕ ਹੀ ਨਹੀਂ ਹੈ। ਅਤੇ ਜਿੱਥੇ ਤੱਕ ਮੈਂ ਕਹਿ ਸਕਦਾ ਕਿ ਮਲੂਕਾ ਸਾਹਿਬ ਸ਼ਾਇਦ ਜੇ ਜਾਣਾ ਹੁੰਦਾ ਤਾਂ ਨਾਲ ਹੀ ਚਲੇ ਜਾਂਦੇ, ਮੈਨੂੰ ਨਹੀਂ ਲੱਗਦਾ ਵੀ ਉਹ ਇਸ ਤਰ੍ਹਾਂ ਦੀ ਗੱਲ ਕਰਨਗੇ।
ਹਾਲਾਂਕਿ ਬਹੁਤ ਸਾਰੇ ਲੋਕ ਇਹੀ ਕਹਿ ਰਹੇ ਨੇ ਕਿ ਕਿੰਨਾ ਕੁਝ ਦਿੱਤਾ ਪਾਰਟੀ ਨੇ ਬਤੌਰ ਸਿਕੰਦਰ ਸਿੰਘ ਮਲੂਕਾ ਉਹਨਾਂ ਨੂੰ ਵੀ, ਭਾਵੇਂ ਉਹ ਕਿੰਨੀ ਵਾਰ ਚੋਣ ਹਾਰੇ, ਫਿਰ ਵੀ ਹਰ ਵਾਰ ਮੌਕੇ ਦਿੱਤੇ ਗਏ ਉਹਨਾਂ ਨੂੰ, ਇਲੈਕਸ਼ਨ ਤੱਕ ਕੰਟੈਸਟ ਕਰਵਾਈਆਂ। ਤਾਂ ਕੀ ਪਰਿਵਾਰ ਨੇ ਚੀਜ਼ਾਂ ਨਹੀਂ ਧਿਆਨ ਦੇ ਵਿੱਚ ਦਿੱਤੀਆਂ ਕਿ ਸਾਡੇ ਪਿਤਾ ਨੂੰ, ਔਰ ਜਿਨ੍ਹਾਂ ਦੀ ਲੈਗੇਸੀ ਰਹੀ ਹੋਵੇ ਅਕਾਲੀ ਦਲ ਦੇ ਵਿੱਚ, ਇੰਨੇ ਲੰਬੇ ਸਮੇਂ ਤੋਂ ਉਹ ਲੀਡਰ ਰਹੇ ਹੋਣ, ਤੁਹਾਡਾ ਵੀ ਪਰਿਵਾਰ ਹੈ, ਜਿਵੇਂ ਤੁਹਾਡੇ ਵੀ ਪੁੱਤਰ ਰਾਜਨੀਤੀ ਦੇ ਵਿੱਚ ਨੇ, ਤਾਂ ਉਹ ਵੀ ਚੀਜ਼ਾਂ ਦਾ ਮਹਿਸੂਸ ਕਰਦੇ ਹੀ ਨੇ, ਤਾਂ ਕੀ ਉਹਨਾਂ ਦੇ ਪਰਿਵਾਰ ਨੇ ਚੀਜ਼ਾਂ ਨਹੀਂ ਦੇਖੀਆਂ?
ਇਹ ਤਾਂ ਹੁਣ ਬੱਚਿਆਂ ਦੇ ਸੋਚ 'ਤੇ ਡਿਪੈਂਡ ਕਰਦਾ, ਅਤੇ ਫਿਰ ਜਿਹੜੀਆਂ ਲੇਡੀਜ਼ ਹੁੰਦੀਆਂ ਕਈ ਵਾਰੀ ਉਹਨਾਂ ਦੀ ਆਪਦੀ ਸੋਚ ਹੁੰਦੀ ਆ ਪਰਿਵਾਰਾਂ ਦੇ ਵਿੱਚ, ਕਿਉਂਕਿ ਲੜਕੀਆਂ ਦੂਜੇ ਪਰਿਵਾਰਾਂ 'ਚੋਂ ਆਉਂਦੀਆਂ, ਉਸ ਪਰਿਵਾਰ ਦੀ ਵਿਰਾਸਤ ਤਾਂ ਹੁੰਦੀਆਂ ਨਹੀਂ, ਅਤੇ ਕੁਦਰਤੀ ਤੌਰ 'ਤੇ ਉਹ ਆਪਣੀ ਹੋਰ ਸੋਚ ਲੈ ਕੇ ਆਈਆਂ ਹੁੰਦੀਆਂ। ਹਰ ਤਰ੍ਹਾਂ ਦੀ ਜਾਣੀ ਗੱਲ ਆ ਵੀ ਇਹਦੇ 'ਚ ਤੁਸੀਂ ਕਹਿ ਸਕਦੇ ਹੋ ਵੀ ਇਹ ਬੱਚੇ ਜਿਹੜੇ ਨੇ ਕਈ ਵਾਰੀ ਮਾਂ ਬਾਪ ਦੇ ਸਮਝਾਉਣ ਦੇ ਬਾਵਜੂਦ ਵੀ, ਆ ਪਿੱਛੇ ਜਿਹੜੀ ਚੋਣ ਹੋਈ ਆ ਜਿਹੜੀ ਦੋ ਹਜ਼ਾਰ ਬਾਈ 'ਚ, ਇਸ ਚੋਣ ਦੇ ਵਿੱਚ ਤੁਸੀਂ ਦੇਖਿਆ ਹੋਣਾ, ਮੇਰਾ ਖਿਆਲ ਆ ਅੱਸੀ ਪਰਸੈਂਟ ਪਰਿਵਾਰਾਂ ਦੇ ਬੱਚੇ ਜਿਹੜੇ ਨੇ ਮਾਂ ਬਾਪ ਦੇ ਕਹਿਣ ਦੇ ਬਾਵਜੂਦ ਦੂਜੇ ਪਾਸੇ ਚਲੇ ਗਏ ਸੀ। ਸੋ ਅੱਜ ਹੁਣ ਤਾਂ ਇੱਕ ਸਿਸਟਮ ਦਾ ਹਿੱਸਾ ਬਣ ਗਈ ਗੱਲ।
ਨਾਰਾਜ਼ਗੀ ਕਹਿੰਦੇ ਉਹ ਪਿਛਲੀ ਚੋਣ ਦੀ ਸੀ ਮਲੂਕਾ ਉਹਨਾਂ ਦੇ ਪਰਿਵਾਰ ਨੂੰ ਕਿ ਉਹ ਆਪਣੇ ਪੁੱਤਰ ਨੂੰ ਮੋੜ ਤੋਂ ਲੜਾਉਣਾ ਚਾਹੁੰਦੇ ਸੀ, ਆਪ ਰਾਮਪੁਰਾ ਫੂਲ ਤੋਂ ਲੜਨਾ ਚਾਹੁੰਦੇ ਸੀ, ਤਾਂ ਉਸੇ ਚੀਜ਼ ਦਾ ਕਹਿੰਦੇ ਉਹ ਰਿਐਕਸ਼ਨ ਜਿਹੜਾ ਹੈ ਉਹ ਲੋਕ ਸਭਾ ਚੋਣਾਂ ਦੇ ਵਿੱਚ ਨਜ਼ਰ ਆਇਆ।
ਇਹ ਤਾਂ ਚਲੋ ਉਹ ਤਾਂ ਬਹੁਤ ਦੇਰ ਹੋ ਗਈ ਸੀ, ਜਦ ਤੋਂ ਤਾਂ ਬੜਾ ਟਾਈਮ ਲੰਘ ਗਿਆ। ਇਹ ਤਾਂ ਕਈ ਵਾਰੀ ਮੌਕੇ 'ਤੇ ਹੁਣ ਕੀ ਵਾਪਰਿਆ ਤਾਂ ਇਹੀ ਜਾਣਦੇ ਨੇ ਸਰ।
ਬਹੁਤ ਸਾਰੇ ਅਕਾਲੀ ਲੀਡਰ ਇਹ ਵੀ ਗੱਲ ਕਹਿ ਰਹੇ ਨੇ, ਵਰਕਰ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਪਰਮਪਾਲ ਕੌਰ ਉਹਨਾਂ ਨੂੰ ਤਾਂ ਅਕਾਲੀ ਦਲ ਨੇ ਹੀ ਸਭ ਕੁਝ ਦਿੱਤਾ। ਕਹਿੰਦੇ ਉਹ ਤਾਂ ਬਤੌਰ ਪਹਿਲਾਂ PCS ਉਹਨਾਂ ਨੂੰ ਨਿਯੁਕਤ ਕੀਤਾ ਜਾਂਦਾ, ਫਿਰ PCS ਤੋਂ IAS ਬਣਾਇਆ ਗਿਆ। ਕਹਿੰਦੇ ਯੋਗਤਾ ਵੀ ਨਹੀਂ ਸੀ, ਫਿਰ ਵੀ ਅਕਾਲੀ ਦਲ ਨੇ ਉਹਨਾਂ ਨੂੰ IAS ਤੱਕ ਬਣਾਇਆ, ਤਾਂ ਕਹਿੰਦੇ ਉਸੇ ਚੀਜ਼ ਦਾ ਹੀ ਨਹੀਂ ਉਹਨਾਂ ਨੇ ਤਾਂ ਮੁੱਲ ਪਾਇਆ।
ਨਹੀਂ ਚਲੋ ਇਹਦੇ ਤਾਂ ਕੋਈ ਦੋ ਰਾਵਾਂ ਨਹੀਂ ਵੀ ਜੇ PCS ਵੀ ਬਣੇ, IAS ਵੀ ਬਣੇ, ਅਤੇ ਉਹਦੇ 'ਚ ਅਕਾਲੀ ਦਲ ਦਾ ਬਹੁਤ ਵੱਡਾ ਰੋਲ ਆ। ਇਹਦੇ 'ਚ ਦੋ ਰਾਵਾਂ ਨਹੀਂ, ਇਹ ਤਾਂ ਮਲੂਕਾ ਸਾਹਿਬ ਵੀ ਜਾਂ ਬੱਚੇ ਵੀ ਮੰਨਦੇ ਹੋਣਗੇ, ਪਰ ਮਲੂਕਾ ਸਾਹਿਬ ਵੀ ਅਕਾਲੀ ਦਲ ਦਾ ਇੱਕ ਹਿੱਸਾ, ਕਿਉਂਕਿ ਜੇ ਅਕਾਲੀ ਦਲ ਨੇ ਵੀ ਉਹਦੇ ਬੱਚਿਆਂ ਲਈ ਕੀਤਾ ਤਾਂ ਉਹਨਾਂ ਨੇ ਵੀ ਅਕਾਲੀ ਦਲ ਲਈ ਬਹੁਤ ਕੁਛ ਕੀਤਾ। ਉਹ ਤਾਂ ਇੱਕ ਵੱਖਰੀ ਗੱਲ ਆ। ਜਦੋਂ ਵੀ ਅਸੀਂ ਆਪਣੀ ਪਾਰਟੀ ਦੇ ਵਿੱਚ ਕਿਸੇ ਲੀਡਰ ਦੇ ਪਰਿਵਾਰ ਲਈ ਕੁਛ ਕਰਦੇ ਹਾਂ, ਉਹ ਕੋਈ ਅਹਿਸਾਨ ਵਾਲੀ ਗੱਲ ਨਹੀਂ ਕਰਦੇ, ਪਰ ਉਹਨਾਂ ਨੇ ਦੇਖਣਾ ਹੁੰਦਾ ਵੀ ਉਹ ਉਸਨੂੰ ਕਿਵੇਂ ਲੈਂਦੇ ਨੇ, ਇਹ ਗੱਲ ਵੱਖਰੀ ਆ।
ਔਰ ਚਰਚਾਵਾਂ ਇਹ ਨੇ ਕਿ ਬਠਿੰਡੇ ਤੋਂ ਹਰਸਿਮਰਤ ਬਾਦਲ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਊਗਾ, ਤਾਂ ਲੱਗਦਾ ਨਹੀਂ ਕਿ ਪਾਰਟੀ ਵਾਸਤੇ ਵੀ ਇਹ ਔਖੀ ਸਿਚੁਏਸ਼ਨ ਹੋ ਜਾਊਗੀ, ਆਪਣੇ ਹੀ ਪਾਰਟੀ ਦੇ ਲੀਡਰ ਦੇ ਅੱਗੇ ਨੂੰਹ ਨੂੰ ਸਾਹਮਣਾ ਕਰਨਾ ਔਰ ਨੂੰਹ ਨੇ ਅੱਗੇ ਉਹਦੀ ਆਪਣੀ ਹੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਚੈਲੰਜ ਕਰਨਾ?
ਨਹੀਂ, ਵਾਕਈ ਮੁਸ਼ਕਿਲ ਤਾਂ ਕਈ ਵਾਰੀ ਹੋ ਜਾਂਦਾ ਵੀ ਜੇ ਉਸੇ ਪਾਰਟੀ 'ਚੋਂ ਖੜ੍ਹਾ ਜਾ ਕੇ ਬੰਦਾ ਦੂਜੇ ਪਾਸੇ ਖੜ੍ਹੇ, ਪਰ ਹੁਣ ਇਹ ਤਾਂ ਕਾਨੂੰਨੀ ਹੱਕ ਤਾਂ ਹਰ ਇੱਕ ਨੂੰ ਆ ਅਤੇ ਰਾਜਨੀਤੀ ਵਿੱਚ ਆਪਣੀ ਆਪਣੀ ਬੰਦੇ ਦੀ ਸੋਚ ਹੁੰਦੀ ਆ, ਆਪਣਾ ਆਪਣਾ ਆਧਾਰ ਹੁੰਦਾ ਉਹ ਫਿਰ।
ਸੀਐਮ ਭਗਵੰਤ ਮਾਨ ਨੇ ਵੀ ਹੁਣੇ ਟਵੀਟ ਕਰ ਦਿੱਤਾ, ਉਹ ਕਹਿੰਦੇ ਕਿ ਅਸਤੀਫਾ ਤਾਂ ਮਨਜ਼ੂਰ ਹੋਇਆ ਨਹੀਂ, ਇੰਨੀ ਕਾਹਲੀ ਕੀ ਸੀਗੀ ਬੀਜੇਪੀ ਦੇ ਵਿੱਚ ਜਾਣ ਦੀ? ਕਹਿੰਦੇ ਕਿ ਜੇ ਜਿੰਨੀ ਕਾਹਲੀ ਨਾਲ ਤੁਸੀਂ ਆਈਏਐਸ ਬਣੇ ਹੋ, ਉਨੀ ਕਾਹਲੀ ਦੇ ਨਾਲ ਤੁਹਾਨੂੰ ਅਸਤੀਫਾ ਵੀ ਜਿਹੜਾ ਹੈ ਉਹਦਾ ਵੇਟ ਕਰਨਾ ਚਾਹੀਦਾ ਸੀ। ਪ੍ਰੋਟੋਕਾਲ ਹੁੰਦਾ ਹਰ ਚੀਜ਼ ਦਾ। ਕਹਿੰਦਾ ਇਹ ਨਾ ਹੋਵੇ ਕਿ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ ਉਹ ਖੂਹ ਖਾਤੇ ਚਲੀ ਜਾਵੇ।
ਭਗਵੰਤ ਮਾਨ ਉਹਨਾਂ ਦੀ ਜਿਹੜੀ ਰਾਏ ਆ, ਇਹ ਤਾਂ ਮੇਰਾ ਖਿਆਲ ਮਤਲਬ ਜਿਹੜੀ ਆ ਉਹਨਾਂ ਨੇ ਮੰਨਣੀ ਆ ਨਾ ਮੰਨਣੀ, ਇਹ ਤਾਂ ਪਹਿਲਾਂ ਦੇ ਦਿੰਦੇ ਉਹ ਰਾਏ, ਸ਼ਾਇਦ ਮੰਨ ਲੈਂਦੇ ਉਹਨਾਂ ਦੀ।
ਚੰਦੂਮਾਜਰਾ ਸਾਹਿਬ, ਅਖੀਰ ਦੇ ਵਿੱਚ ਟਿਕਟਾਂ ਕਦੋਂ ਅਨਾਉਂਸ ਹੋ ਰਹੀਆਂ ਨੇ? ਅਕਾਲੀਦਲ ਕਦੋਂ ਅਨਾਉਂਸਮੈਂਟ ਕਰਨ ਜਾ ਰਿਹਾ ਹੈ? ਹਰ ਕਿਸੇ ਜਿਹੜੇ ਜਿਹੜੇ ਉਮੀਦਵਾਰਾਂ ਦੇ ਨਾਮ ਚਰਚਾ ਚੱਲ ਰਹੇ ਨੇ, ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਤਾਂ ਗਤੀਵਿਧੀਆਂ ਵਧਾ ਦਿੱਤੀਆਂ, ਤੁਸੀਂ ਵੀ ਅਨੰਦਪੁਰ ਸਾਹਿਬ ਪੂਰਾ ਗੇੜਾ ਦਿੱਤਾ ਹੋਇਆ ਹੈ, ਅਫੀਸ਼ੀਅਲ ਤੌਰ ਦੇ ਉੱਤੇ ਅਨਾਉਂਸਮੈਂਟ ਕਦੋਂ ਹੋ ਰਹੀ ਹੈ?
ਦੇਖੋ, ਵੈਸੇ ਤਾਂ ਸਿਹਤ ਵੇਧ ਤਾਂ ਹਰ ਉਮੀਦਵਾਰ ਨੂੰ ਪਤਾ ਹੀ ਹੁੰਦਾ ਵੀ ਮੈਂ ਚੋਣ ਲੜਨੀ ਆ ਜਾਂ ਪਾਰਟੀ ਨੇ ਮੈਨੂੰ ਲੜਾਉਣੀ ਆ ਚੋਣ, ਪਰ ਅਧਿਕਾਰਤ ਤੌਰ 'ਤੇ ਅਜੇ ਉਮੀਦਵਾਰਾਂ ਦਾ ਐਲਾਨ ਨਹੀਂ ਸੀ ਕੀਤਾ।
ਜੀ।
ਕੁਝ ਸੀਟਾਂ 'ਤੇ ਸਾਡਾ ਚੱਲ ਰਿਹਾ ਸੀ ਵਿਸ਼ਲੇਸ਼ਣ ਅਤੇ ਮੈਨੂੰ ਲੱਗਦੀ ਆ ਵੀ ਵਿਸਾਖੀ ਤੱਕ ਤੈਅ ਹੋ ਜਾਊਗਾ।
ਅਖੀਰ ਦੇ ਵਿੱਚ ਇੱਕ ਹੋਰ ਨਾਲੇ ਸਵਾਲ ਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਇੱਕ ਦਿਨ ਵਾਸਤੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਨੇ, ਧਾਲੀਵਾਲ ਜਿਹੜੇ ਮੰਤਰੀ ਨੇ, ਕੁਲਦੀਪ ਸਿੰਘ ਧਾਲੀਵਾਲ ਮੰਤਰੀ, ਉਹਨਾਂ ਦਾ ਬਿਆਨ ਆਉਂਦਾ ਹੈ, ਉਹਨਾਂ ਦੇ ਵੱਲੋਂ ਤੰਜ ਕੱਸਿਆ ਜਾਂਦਾ ਹੈ ਮਜ਼ਾਕ ਦੇ ਵਿੱਚ, ਕਿਵੇਂ ਵੇਖਦੇ ਹੋ? ਬਿਆਨ ਸੁਣਿਆ ਤੁਸੀਂ ਜਿਹੜਾ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਿਹਤ ਨੂੰ ਲੈ ਕੇ ਕੀਤਾ ਗਿਆ? ਕਹਿੰਦੇ ਡਾਇਰੀਆ ਹੋ ਗਿਆ ਪੰਜਾਬੀ 'ਚ, ਹਾਲਾਂਕਿ ਉਹ ਬੋਲਦੇ ਹੋਏ ਵੀ ਸਾਨੂੰ ਤਾਂ ਕਈ ਵਾਰ ਉਹ ਅਜੀਬ ਲੱਗਦਾ, ਤਾਂ ਕਹਿੰਦੇ ਕਿ ਇਹ ਕਿਹੋ ਜਿਹੀ ਉਹਨਾਂ ਨੂੰ ਬਿਮਾਰੀ ਹੋ ਗਈ, ਕਹਿੰਦੇ ਇਹ ਤਾਂ ਕਾਕੇ ਨੇ, ਇਹ ਤਾਂ ਗਰਮੀ 'ਚ ਬਾਹਰ ਆ ਵੀ ਨਹੀਂ ਸਕਦੇ।
ਨਹੀਂ, ਕਿਸੇ ਦੇ ਬਿਮਾਰ ਹੋਣ 'ਤੇ ਤੰਜ ਕੱਸਣਾ ਮੈਂ ਸਮਝਦਾ ਬੜੀ ਮਾੜੀ ਗੱਲ ਆ। ਧਾਲੀਵਾਲ ਸਾਹਿਬ ਨੂੰ ਇਸ ਤਰ੍ਹਾਂ ਦਾ ਤੰਜ ਨਹੀਂ ਕੱਸਣਾ ਚਾਹੀਦਾ। ਜੇ ਮੌਸਮ ਦੇ ਕਾਰਨ, ਕਿਸੇ ਕਾ ਖਾਣ ਪੀਣ ਦੇ ਕਾਰਨ ਕੋਈ ਪੇਟ 'ਚ ਖਰਾਬੀ ਹੋ ਗਈ ਤਾਂ ਇਹਦਾ ਮਤਲਬ ਮਤਲਬ ਇਸ ਤਰ੍ਹਾਂ ਦਾ ਤੰਜ ਕੱਸਣਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ।
ਠੀਕ ਹੈ, ਧੰਨਵਾਦ ਪ੍ਰੋਫੈਸਰ ਸਾਹਿਬ। ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਜਿਹੜੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਪਤਾ ਹੈ, ਉਹਨਾਂ ਦੇ ਵੱਲੋਂ ਤਿਆਰੀਆਂ ਤਾਂ ਕੀਤੀਆਂ ਹੀ ਨੇ, ਪਰ ਵਿਸਾਖੀ ਤੋਂ ਪਹਿਲਾਂ ਪਹਿਲਾਂ ਜਾਂ ਨਜ਼ਦੀਕ ਜਿਹੜੇ ਹੈ ਉਹ ਅਕਾਲੀਦਲ ਅਫੀਸ਼ੀਅਲ ਤੌਰ ਦੇ ਉੱਤੇ ਕੈਂਡੀਡੇਟਸ ਜਿਹੜੇ ਅਨਾਉਂਸ ਵੀ ਕਰ ਦੇਵੇਗੀ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab tv.